ਇਹ ਐਸ ਹੀਰਾ ਸਿੰਘ ਜਿਹੜੇ ਨੌ ਬਟਾਲੀਅਨ ਵੱਲੋਂ ਮੈਨਿੰਗ ਦੇ ਵਿੱਚ ਡਿਊਟੀ ਕਰਦੇ ਸੀਗੇ ਲੁਧਿਆਣੇ, ਇਹ ਤੇਈ ਤਰੀਕ ਨੂੰ ਆਪਣੇ ਘਰ ਛੁੱਟੀ ਤੇ ਆਏ ਸੀਗੇ ਤੇ ਆਪਣੇ ਰਿਸ਼ਤੇਦਾਰੀ ਵਿੱਚ ਗਏ ਸੀ ਪਿੰਡ ਭੁੰਬਲੀ। ਉੱਥੋਂ ਇਹ ਵਾਪਸ ਆ ਰਹੇ ਸੀ। ਜਦੋਂ ਇਹ ਪਿੰਡ ਖੁੰਡੀ ਕੋਲ ਪਹੁੰਚੇ ਆ, ਉੱਥੇ ਜੋ ਅਣਪਛਾਤੀ ਗੱਡੀ ਨੇ ਇਹਨਾਂ ਦੇ ਵਿੱਚ ਗੱਡੀ ਮਾਰ ਕੇ ਇਹਨਾਂ ਦਾ ਐਕਸੀਡੈਂਟ ਕੀਤਾ। ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਹੈ ਤੇ ਮੁਕੱਦਮਾ ਨੰਬਰ ਨੜਿਨਵੇਂ ਜਿਹੜਾ ਥਾਣਾ ਧਾਰੀਵਾਲ ਦਰਜ ਹੋ ਚੁੱਕਾ ਵਾ ਤੇ ਲਾਸ਼ ਦਾ ਪੋਸਟਮਾਰਟਮ ਕੀਤਾ ਗਿਆ ਵਾ। ਅੱਜ ਇਹਨਾਂ ਦਾ ਅਸੀਂ ਸੰਸਕਾਰ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਸਰਕਾਰੀ ਸਰਪੰਚ।
ਨੂੰ ਜਿਹੜੇ ਆ ਸਰਕਾਰੀ ਸਨਮਾਨਾਂ ਦੇ ਅਨੁਸਾਰ ਜਿਹੜਾ ਸਲਾਮੀ ਦੇ ਕੇ ਤੇ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਪੁਲਿਸ ਵੱਲੋਂ ਹਰ ਪੱਖੋਂ ਉਹਦਾ ਪੂਰਾ ਸਹਿਯੋਗ ਦਿੱਤਾ ਜਾਊਗਾ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਹੋ ਚੁੱਕੀ ਹੈ ਤੇ ਜਿਹੜੀਆਂ ਸਰਕਾਰੀ ਸਹੂਲਤਾਂ ਉਹ ਵੀ ਇਹਨੂੰ ਮਿਲਣਗੀਆਂ।
ਕੀ ਨਾਮ ਜੀ ਆਪਣਾ, ਤੁਹਾਡੇ ਪਿਤਾ ਦਾ ਕੀ ਨਾਮ?
ਮੇਰਾ ਨਾਮ ਪਲਵਿੰਦਰ ਸਿੰਘ ਜੇ, ਮੇਰੇ ਫਾਦਰ ਸਾਹਿਬ ਦਾ ਨਾਮ ਹੀਰਾ ਲਾਲ ਆ।
ਕਿੱਥੇ ਡਿਊਟੀ ਕਿੱਥੇ?
ਉਹਨਾਂ ਦਾ ਨੌ ਬਟਾਲੀ ਅੰਮ੍ਰਿਤਸਰ ਜੇ, ਉਹਦਾ ਲੁਧਿਆਣੇ ਉਹਨਾਂ ਦੀ ਮਾਈਨਿੰਗ 'ਚ ਡਿਊਟੀ ਆ।
ਠੀਕ ਹੈ, ਤੇ ਕਿਸ ਤਰ੍ਹਾਂ ਡੈਥ ਮੌਤ ਕਿਸ ਤਰ੍ਹਾਂ ਹੋਈ?
ਮੇਰੇ ਨਾਨੀ ਜੀ ਤੇ ਮਾਮਾ ਜੀ ਸਾਡੇ ਘਰ ਆਏ ਸੀ ਤੇ ਮੇਰੇ ਫਾਦਰ ਸਾਹਿਬ ਤੇ ਮੈਂ ਉਹਨਾਂ ਨੂੰ ਛੱਡਣ ਜਾਣ ਡੇ ਸੀ। ਮੇਰੇ ਨਾਲ ਮੇਰੇ ਮਾਮਾ ਜੀ ਤੇ ਮੇਰੇ ਫਾਦਰ ਸਾਹਿਬ ਨਾਲ ਮੇਰੀ ਨਾਨੀ ਜੀ। ਤੇ ਜਦੋਂ ਅਸੀਂ ਛੱਡ ਕੇ ਆਏ ਆ, ਮੇਰੇ ਫਾਦਰ ਸਾਹਿਬ ਪੰਜ ਮਿੰਟ ਪਹਿਲਾਂ ਤੁਰ ਪਏ ਉੱਥੋਂ ਤੇ ਮੈਂ ਲੇਟ ਆਇਆ। ਆਉਂਦੇ ਆਉਂਦੇ ਮੈਂ ਜਦੋਂ ਖੁੰਡੇ ਲਾਗੇ ਵੇਖਿਆ ਨਾ, ਵਾਹਵਾ ਹੀ ਭੀੜ ਇਕੱਠੀ ਹੋਈ ਭਾਜੀ। ਤੇ ਮੈਂ ਜਦੋਂ ਉੱਥੇ ਮੈਂ ਵੀ ਮੋਟਰਸਾਈਕਲ ਖਿਲਾਰ ਕੇ ਵੇਖਿਆ, ਉੱਥੇ ਐਕਸੀਡੈਂਟ ਹੋਇਆ ਸੀ। ਜਦੋਂ ਮੈਂ ਗੌਰ ਨਾਲ ਵੇਖਿਆ, ਉੱਥੇ ਮੇਰੇ ਫਾਦਰ ਸਾਹਿਬ ਡਿੱਗੇ ਪਏ ਸੀ। ਤੇ ਜਦੋਂ ਮੈਂ ਵੇਖਿਆ, ਮੇਰੇ ਤੇ ਇੱਦਾਂ ਹਲੂਣ ਜਿਹੇ ਆ ਕੇ ਅੱਖਾਂ ਗਾੜੀ ਵੀ ਕੀ ਬਣ ਗਿਆ ਮੇਰੇ ਗਾੜੀ। ਮੈਂ ਆਪਣੇ ਮਾਮਾ ਜੀ ਨੂੰ ਫੋਨ ਕੀਤਾ, ਆਪਣੇ ਮਾਮਾ ਜੀ ਦੇ ਬੇਟੇ ਨੂੰ ਫੋਨ ਕੀਤਾ, ਦੋ ਤਿੰਨ ਫਰੈਂਡਾਂ ਨੂੰ ਫੋਨ ਕੀਤਾ ਵੀ ਇਹ ਗੱਲ ਹੋ ਗਈ। ਉਹਨਾਂ ਨੇ ਐਂਬੂਲੈਂਸ ਕਰਾਈ, ਅਸੀਂ ਉਹਨੂੰ ਸਰਕਾਰੀ ਹਸਪਤਾਲ ਲੈ ਗਏ। ਸਰਕਾਰੀ ਹਸਪਤਾਲ ਉਹਨਾਂ ਨੇ ਮੁੜ ਕੇ ਡੈੱਡ ਘੋਸ਼ਿਤ ਕਰਤਾ।
ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ ਸੀਗਾ?
ਗੱਡੀ ਸੀ ਕੋਈ।
ਤੇ ਗੱਡੀ ਵਾਲਾ ਕਾਬੂ ਕਰ ਲਿਆ?
ਨਹੀਂ, ਗੱਡੀ ਵਾਲਾ ਕਾਬੂ ਨਹੀਂ ਜੇ ਕੀਤਾ, ਗੱਡੀ ਵਾਲਾ ਕੈਮਰੇ 'ਚ ਆ ਗਿਆ ਵੈਸੇ। ਹਾਂਜੀ।
ਪੁਲਿਸ ਦੀ ਕਾਰਵਾਈ ਕੀ?
ਪੁਲਿਸ ਕਾਰਵਾਈ ਕਰਨ ਡਈ ਹੈ।
ਕੀ ਮੰਗ ਕੀ ਕਰਦੇ?
ਮੰਗ ਇਹ ਵੀ ਗੱਡੀ ਵਾਲਾ ਫੜਿਆ ਜਾਏ, ਉਹਨੂੰ ਸਜ਼ਾ ਚਾਹੀਦੀ ਆ।
ਪਰਿਵਾਰ ਚ ਕੌਣ ਕੌਣ ਆ?
ਮੇਰੇ ਮਦਰ ਨੇ ਤੇ ਮੇਰੀਆਂ ਦੋ ਭੈਣਾਂ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।